ਕਰਦੇ ਨੇ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਉਹ ਭਗਤ ਜਾਣਦਾ, ਉਧਰ ਭੌਰਾ ਜਾਣਦਾ, ਇੱਧਰ ਭਗਤ ਜਾਣਦਾ। ਭਗਤ ਦੇ ਮੁਖ ਵਿੱਚ ਵੀ ਰਸ ਏ ਨਾਮ ਦਾ ਤੇ ਭੌਰੇ ਦੇ ਮੁਖ ਵਿੱਚ ਵੀ ਰਸ ਏ। ਭੌਰੇ ਦਾ ਸਵਾਸ ਨਿਕਲਦਾ ਹੈ ਤੇ ਉਹਦੇ ਮੂੰਹ ਵਿੱਚ ਰਸ ਹੁੰਦਾ, ਰਸ ਲੈ ਰਿਹਾ ਹੁੰਦਾ ਹੈ, ਤੇ ਭਗਤ ਦਾ ਅਖੀਰਲਾ ਸਵਾਸ ਨਿਕਲਦਾ, ਉਹ ਵੀ ਰਸ ਲੈ ਰਿਹਾ ਹੁੰਦਾ ਹੈ ਨਾਮ ਦਾ। ਉਹ ਵੀ ਜੁੜਿਆ, ਉਹ ਵੀ ਜੁੜਿਆ, ਉਹਨੇ ਵੀ ਜੁੜੇ ਹੋਏ ਨੇ। ਅਖੀਰਲਾ ਸਾਸ ਛੱਡਿਆ ਤੇ ਉਹਨੇ ਵੀ ਅਖੀਰਲਾ ਸਾਸ ਜੁੜੇ ਹੋਏ ਨੇ ਛੱਡਿਆ। ਪਰ ਫਰਕ ਇੱਥੇ ਪੈ ਗਿਆ, ਭੌਰਾ ਕਵਲ ਤੇ ਸੀ, ਉਹ ਮੁਕਤ ਨਾ ਹੋਇਆ, ਉੱਥੇ ਹੀ ਰਹਿ ਗਿਆ। ਭਗਤ ਦੇ ਮੁਖ ਵਿੱਚ ਭਗਵਾਨ ਦਾ ਨਾਮ ਦਾ ਰਸ ਏ, ਇਹਨੇ ਇਸ ਤਨ ਨੂੰ ਛੱਡਿਆ, ਮਾਲਕ ਵਿੱਚ ਜਾ ਕੇ ਮਿਲ ਗਿਆ। ਉਹ ਪਰਮਾਤਮਾ ਦਾ ਰੂਪ ਹੋ ਗਿਆ, ਉਹ ਭਗਵਾਨ ਦਾ ਰੂਪ ਹੋ ਗਿਆ। ਖੈਰ ਸੰਖੇਪ ਕਰਾਂ, ਭਾਈ ਸਭ ਕਹਿੰਦੇ ਆ, ਕਹਿੰਦੇ ਸੁਰ ਸੁਰੀ ਬਿਖੈ ਬਾਗੂ ਜਾਣਿਓ ਨਾ ਮਰਮ ਕਛੂ। ਸੁਰਸੁਰੀ ਮਾਇਨਾ ਹੁੰਦਾ ਹੈ ਗੰਗਾ, ਤੇ ਗੰਗਾ ਦੇ ਕਿਨਾਰੇ ਕਹਿੰਦੇ ਬੈਠਾ ਬਗਲਾ, ਤੇ ਬਗਲੇ ਨੂੰ ਕੋਈ ਪਤਾ ਨਹੀਂ ਬਈ ਇਹ ਗੰਗਾ ਦੀ ਮਹਾਨਤਾ ਕਿੰਨੀ ਹੈ, ਇਹਨੂੰ ਕਿੰਨਾ ਕੁ ਮਹਾਨਤਾ ਦਿੰਦੇ ਲੋਕ ਦੁਨੀਆ ਵਾਲੇ। ਕਹਿੰਦੇ ਬਗਲੇ ਦੀ ਬਿਰਤੀ ਇਹ ਆ ਕਿ ਕਦੋਂ ਕੋਈ ਹਿੱਲ ਜੁਲ ਹੋਵੇ, ਹੁਣ ਬਗਲਾ ਜਿਹੜਾ ਨਾ ਐਨ ਬਿਨਾਂ ਹਿੱਲਣ ਤੋਂ ਹਰਕਤ ਤੋਂ ਰੁਕ ਜਾਂਦਾ, ਤੇ ਦੇਖਣ ਵਾਲਾ ਕਹਿੰਦਾ ਵੀ ਇਹ ਬੜੀ ਸਮਾਧੀ 'ਚ, ਤੇ ਕੋਈ ਉਹੋ ਜਿਹਾ ਪਖੰਡ ਜਿਹਾ ਭੁਲਚਾਵਾ ਜਿਹਾ ਕਰੇ, ਕਹਿੰਦੇ ਨਾ ਬਗਲੇ ਵਾਲੀ ਸਮਾਧੀ ਆ, ਇਹ ਬਗਲਾ ਭਗਤ ਆ। ਭਾਵ ਕੀ ਵੀ ਭੁਲੇਖਾ ਭਗਤੀ ਦਾ ਪਾਉਣਾ, ਇਕਾਗਰਤਾ ਦਾ ਪਾਉਣਾ, ਤੇ ਜਦੋਂ ਮਾਰ ਵਿੱਚ ਆ ਜਾਣਾ ਉਹ ਮੱਛੀ ਨੂੰ ਡੱਡੀ ਨੂੰ ਦਬੋਚ ਲੈਣਾ। ਉੱਥੋਂ ਇਹ ਮੁਹਾਵਰਾ, ਇਹ ਕਹਾਵਤ ਸ਼ੁਰੂ ਹੋ ਗਈ, ਜਿਨ੍ਹਾਂ ਦਾ ਜੀਵਨ ਉਹੋ ਜਿਹਾ ਹੋ ਗਿਆ। ਕਹਿੰਦੇ ਬਗਲੇ ਨੂੰ ਉਹਦਾ ਕੋਈ ਗਿਆਨ ਨਹੀਂ, ਇਹਦੀ ਉਪਮਾ ਕਿੰਨੀ ਕੁ ਹੈ। ਕਹਿੰਦੇ ਉਹਦੇ ਮਰਮ ਉਹਦੇ ਭੇਦ ਨੂੰ ਕੁਝ ਨਹੀਂ ਜਾਣਦਾ। ਆਵਤ ਹੈ ਜਾਤਰੀ ਜੰਤਰ ਯਾਤਰਾ ਹੇਤ ਸੋਹੈ ਹੈ। ਕਹਿੰਦੇ ਜਿਹੜੇ ਯਾਤਰੀ ਚੱਲ ਕੇ ਆਉਂਦੇ, ਬੜੀ ਸ਼ਰਧਾ ਨਾਲ ਆਉਂਦੇ, ਇਸ਼ਨਾਨ ਕਰਦੇ, ਪ੍ਰੇਮ ਕਰਦੇ, ਇਹ ਉਹ ਜਾਣਦੇ ਨੇ। ਬਗਲਾ ਉੱਥੇ ਕੋਲ ਹੀ ਰਹਿੰਦਾ, ਵਿੱਚ ਰਹਿੰਦਾ, ਉਹਨੂੰ ਕੋਈ ਪਤਾ ਨਹੀਂ। ਕਈ ਵਾਰ ਤੀਰਥਾਂ ਤੇ ਜਾਵੋ, ਗੁਰ ਅਸਥਾਨਾਂ ਤੇ ਜਾਵੋ, ਤੇ ਮੇਰੇ ਵਰਗੇ ਇਹੋ ਜਿਹੇ ਅਵੈੜੇ ਮਿਲ ਜਾਂਦੇ ਨੇ। ਤੁਸੀਂ ਸ਼ਰਧਾ ਨਾਲ ਵੀ ਤੁਰੇ ਜਾਵੋ ਨਾ, ਉਹਨਾਂ ਪਤਾ ਨਹੀਂ ਘਰੋਂ ਲੜ ਕੇ ਆਏ ਹੁੰਦੇ ਕਿ ਜੀਵਨ ਇਹੋ ਜਿਹਾ ਬਣਿਆ ਹੁੰਦਾ ਹੈ। ਉਹ ਐਸੇ ਖਰਵੇ ਬੋਲ ਬੋਲਣਗੇ, ਆਖੀਦਾ ਯਾਰ ਕਮਾਲ ਹੋ ਗਈ, ਇਹ ਵੀ ਇੱਥੇ ਹੀ ਵੱਸਦੇ ਨੇ।
ਤੇ ਉਦੋਂ ਕਈ ਵਾਰ ਮਨ ਚ ਆਉਂਦੀ ਏ ਉਹ ਨੇ ਜਿਨ੍ਹਾਂ ਨੂੰ ਮਹਾਰਾਜ ਕਹਿੰਦੇ ਬਈ ਰਹਿੰਦੇ ਤਾਂ ਤੀਰਥਾਂ ਤੇ, ਪਰ ਤੀਰਥ ਵਾਲਾ ਪ੍ਰਭਾਵ ਹੀ ਕੋਈ ਨਹੀਂ ਹਿਰਦਿਆਂ 'ਚ। ਰਹਿੰਦੇ ਤਾਂ ਗੁਰੂ ਕੋਲ, ਪਰ ਗੁਰੂ ਵਾਲਾ ਅੰਦਰ ਪ੍ਰਭਾਵ ਹੀ ਹੈ ਨਹੀਂਗਾ। ਔਰ ਮਹਾਰਾਜ ਮਿਹਰ ਕਰਦੇ ਨੇ ਔਰ ਬਗਲੇ ਨੂੰ ਕੋਈ ਕਦਰ ਨਹੀਂ। ਪਾਸਿਓਂ ਯਾਤਰੀ ਆਏ, ਉਹਨਾਂ ਸ਼ਰਧਾ ਪ੍ਰਗਟਾ ਕੇ ਕੁਝ ਪਾ ਲਿਆ। ਕਹਿਣ ਲੱਗੇ ਸੱਜਣਾ, ਪਾਸਿਓਂ ਚੱਲ ਕੇ ਸਤਸੰਗਤ ਔਰ ਗੁਰੂ ਕੋਲ ਆਏ ਤੇ ਉਹਨਾਂ ਨੇ ਜੀਵਨ ਆਨੰਦਿਤ ਕਰ ਲਿਆ। ਭਾਈ ਸਾਹਿਬ ਕਹਿੰਦੇ ਨਿਗਟਾ ਬਸਤ ਮਮ ਗੁਰ ਉਪਦੇਸ਼ ਹੀਨਾ। ਭਾਈ ਗੁਰਦਾਸ ਸਾਹਿਬ ਕਹਿੰਦੇ ਮੇਰੀ ਇਹ ਹਾਲਤ ਆ ਕਿ ਮੈਂ ਗੁਰੂ ਦੇ ਕੋਲ ਵਸਦਾ ਆਂ ਤੇ ਪਰ ਉਪਦੇਸ਼ ਤੋਂ ਹੀਨਾ। ਇਹਨੂੰ ਇਹ ਨਾ ਸਮਝ ਲਿਓ ਕਿ ਭਾਈ ਗੁਰਦਾਸ ਦੀ ਇਹ ਹਾਲਤ ਸੀ। ਇਹ ਉੱਤਮ ਭਗਤੇ ਦੁਆਰਾ ਭਾਈ ਗੁਰਦਾਸ ਸਾਹਿਬ ਆਪਣੇ ਆਪ ਤੇ ਗੱਲ ਲਾ ਕੇ ਸਾਨੂੰ ਸੂਝ ਬਖਸ਼ਦੇ ਨੇ ਕਿ ਹਰ ਮਨੁੱਖ ਕਹੇ ਵੀ ਮੇਰੀ ਇਹ ਹਾਲਤ ਹੈ, ਮੈਂ ਆਉਣਾ ਗੁਰੂ ਕੋਲ, ਰਹਿਣਾ ਗੁਰੂ ਕੋਲ, ਜਪਦਾ ਗੁਰੂ, ਗੁਰ ਮੇਰੇ ਸੰਗ ਸਦਾ ਹੈ ਨਾਲੇ, ਪਰ ਮੇਰੇ ਕੋਲ ਗੁਰਮਤ ਨਹੀਂ, ਗਿਆਨ ਨਹੀਂ ਗੁਰੂ ਵਾਲਾ, ਗੁਰੂ ਵਰਗੀ ਚਾਲ ਨਹੀਂ, ਗੁਰੂ ਵਰਗੇ ਬੋਲ ਨਹੀਂ, ਗੁਰੂ ਵਰਗੀ ਸੋਚ ਨਹੀਂ, ਗੁਰੂ ਵਰਗੀ ਸਮਝ ਨਹੀਂ। ਮੇਰਾ ਗੁਰੂ ਤਾਂ ਆਵਾਜ਼ਾਂ ਮਾਰ ਕੇ ਗੱਲ ਕਹਿੰਦਾ, ਗੁਰ ਸਿੱਖ ਮੀਤ ਚੱਲੋ ਗੁਰ ਚਾਲੀ। ਜਿਵੇਂ ਤੁਹਾਡਾ ਗੁਰੂ ਵਿਚਰਦਾ ਉਵੇਂ ਵਿਚਰ, ਜਿਵੇਂ ਤੇਰਾ ਗੁਰੂ ਬੋਲਦਾ ਉਵੇਂ ਬੋਲ, ਜਿਵੇਂ ਤੇਰਾ ਗੁਰੂ ਸੰਸਾਰ ਦਾ ਭਲਾ ਕਰਦਾ ਕਰ, ਜਿਸ ਤਰ੍ਹਾਂ ਤੇਰਾ ਗੁਰੂ ਔਰ ਅੰਤਰ ਆਰਾਧਦਾ ਹੈ ਤੂੰ ਵੀ ਆਰਾਧ, ਉਹ ਵੀ ਭਲਾ ਕਰਦਾ ਹੈ, ਸੰਸਾਰ ਨੂੰ ਤਾਰਦਾ, ਤੂੰ ਵੀ ਤਾਰਨ ਦੀ ਗੱਲ ਕਰ। ਤਰੇ ਤਾਰੇਂਗਾ ਤਾਂ ਪਹਿਲਾਂ ਤਰਨ ਯੋਗ ਹੋ, ਤਰੈ ਤਾਰੈ ਗੁਰ ਸਿੱਖ, ਪਹਿਲਾਂ ਆਪਣੇ ਆਪ ਤਰਨ ਯੋਗ ਹੋ, ਫਿਰ ਦੂਜਿਆਂ ਨੂੰ ਅੱਗੇ ਨੂੰ ਚੱਲ। ਕਹਿਣ ਲੱਗੇ ਮੇਰੇ ਕੋਲੋਂ ਗੁਰੂ ਦਾ ਉਪਦੇਸ਼ ਨਹੀਂ, ਮੈਂ ਹੀਨਾ ਹਾਂ। ਹਰ ਮਨੁੱਖ ਦੇ ਅੰਦਰ ਦੀ ਇਹ ਵਿਚਾਰ ਹੋਵੇ, ਇਹ ਨਿਰਮਾਨਤਾ ਹੋਵੇ। ਇਹ ਨਹੀਂ ਕਿ ਮੈਂ ਕਥਾ ਕਰ ਲੈਣਾ ਵੀ ਮੈਂ ਕਹਾਂ ਵੀ ਦੂਜੇ ਆ, ਨਹੀਂ, ਇਹ ਨਹੀਂ ਪਤਾ ਤੁਹਾਡੇ ਚ ਕਮਾਈ ਵਾਲੇ, ਨਿਤਨੇਮ ਵਾਲੇ, ਸੇਵਾ ਵਾਲੇ, ਸਿਮਰਨ ਵਾਲੇ, ਗੁਰੂ ਨਾਲ ਸੁਰਤ ਜੁੜੀ ਹੋਈ ਵਾਲੇ ਕਿੰਨੇ ਕੁ ਨੇ। ਮੇਰੇ ਵਰਗੇ ਦਾ ਤੇ ਨਹੀਂ ਪਤਾ ਨਿਤਨੇਮ ਵੀ ਹੁੰਦਾ ਹੈ ਕਿ ਨਹੀਂ ਹੁੰਦਾ, ਔਰ ਗੁਰੂ ਤੇ ਆਸ਼ਾ ਵੀ ਹੁੰਦਾ ਹੈ ਕਿ ਨਹੀਂ ਹੁੰਦਾ। ਇਹ ਤਾਂ ਗੁਰੂ ਕਿਰਪਾ ਕਰੇ, ਅੰਦਰ ਦੀ ਨਿਰਮਾਨਤਾ ਹੋਵੇ, ਸਭ ਕੁਝ ਕੋਲ ਹੋਵੇ। ਨਿਮਰਤਾ ਉਹ ਨਹੀਂ ਹੁੰਦੀ ਕਿ ਮੇਰੀ ਪਹੁੰਚ ਨਹੀਂ, ਮੇਰੇ ਕੋਲ ਵਸਤੂ ਨਹੀਂ ਤੇ ਮੈਂ ਆਖਾਂ ਵੀ ਨਹੀਂ ਇਹ ਤਾਂ ਮੇਰੀ ਨਿਰਮਾਨਤਾ ਹੈ ਜੀ। ਨਿਰਮਾਨਤਾ ਉਹ ਹੈ ਸਭ ਕੁਝ ਤਾਕਤ ਵਸਤੂ ਕੋਲ ਹੋਵੇ, ਤੇ ਕਹੇ ਨਹੀਂ, ਇਹ ਮੇਰੇ ਗੁਰੂ ਦਾ ਹੁਕਮ ਨਹੀਂ ਹੈ। ਔਰ ਮਹਾਰਾਜ ਕਹਿੰਦੇ ਉਹ ਨਿਮਰਤਾ ਹੋਵੇਗੀ, ਸਭ ਕੁਝ ਪਾ ਕੇ ਕਹਿਣਾ ਮੇਰਾ ਕੁਛ ਨਹੀਂ, ਮੇਰਾ ਮੁਝ ਮੈਂ ਕਿਛ ਨਹੀਂ, ਜੋ ਕਿਛ ਹੈ ਸੋ ਤੇਰਾ, ਤੇਰਾ ਤੁਝ ਕੋ ਸੌਂਪਤੇ ਕਿਆ ਲਾਗੈ ਮੇਰਾ, ਮੇਰਾ ਕੁਝ ਨਹੀਂ ਹੈ। ਸਭ ਕੁਝ ਹੁੰਦਿਆਂ ਵੀ ਕਹਿਣਾ ਵੀ ਕੁਝ ਨਹੀਂ, ਮਾਲਕੀਅਤ ਮਾਲਕ ਦੀ ਜਾਣਨੀ, ਪਰਮਾਤਮਾ ਦੀ ਜਾਣਨੀ, ਇਹ ਨਿਰਮਾਨਤਾ ਹੈ। ਕਹਿੰਦੇ ਦੂਰ ਹੀ ਦਿਸੰਤਰ, ਦੂਰ ਦੁਰਾਡਿਆਂ ਤੋਂ, ਦੇਸ਼ਾਂ ਦੇ ਅੰਦਰੋਂ, ਦੇਸ਼ ਦਸ਼ੰਤਰਾਂ ਦੇ ਵਿੱਚੋਂ, ਕਹਿੰਦੇ ਉਰ ਅੰਤਰ ਲੈ ਪੋਹੀ ਹੈ, ਔਰ ਉਹ ਆਪਣੇ ਅੰਦਰ ਵਾਹਿਗੁਰੂ ਦੇ ਬਚਨਾਂ ਨੂੰ ਟਿਕਾ ਕੇ, ਪ੍ਰਭੂ ਦੇ ਦਰਸ਼ਨਾਂ ਨੂੰ ਵਸਾ ਕੇ, ਬਚਨ ਨੂੰ ਜਪਦਿਆਂ ਹੋਇਆਂ ਸਿਮਰਨ ਅਭਿਆਸ ਕਰਦੇ ਨੇ ਤੇ ਉਹ ਅੰਦਰੋਂ ਪ੍ਰਭੂ ਦੇ ਉਪਦੇਸ਼ ਨੂੰ ਕਮਾਉਂਦੇ ਨੇ। ਜਿਹੜੀਆਂ ਸੰਗਤਾਂ ਦੂਰ ਦਰਾਡਿਆਂ ਤੋਂ ਆਉਂਦੀਆਂ ਨੇ, ਕਹਿੰਦੇ ਮੈਂ ਕੋਲ ਰਹਿ ਕੇ ਵੀ ਔਰ ਹੀਣਾ ਰਹਿ ਜਾਨਾ ਆ। ਭਾਈ ਸਾਹਿਬ ਕਹਿੰਦੇ ਕਿਤੇ ਤੈਨੂੰ ਕੋਲ ਰਹਿਣ ਦਾ ਔਰ ਸਬਬ ਮਿਲੇ, ਇਹ ਹਉਮੈ ਨਾ ਬਣਨ ਦੇਵੀਂ, ਅੱਤ ਦੀ ਨਿਰਮਾਨਤਾ ਵਿੱਚ ਰਵੀਂ ਔਰ ਕੁਝ ਪਾਵੀਂ, ਕੁਝ ਗਾਵੀਂ, ਕੁਝ ਸੁਣੀ ਤੇ ਕੁਝ ਅੱਗੇ ਗੁਰੂ ਦੀ ਗੱਲ ਨੂੰ ਸੁਣਾਵੀਂ, ਗੁਰੂ ਦੀ ਰਹਿਮਤ ਵਰਸੇਗੀ। ਨਰਮਾਨਤਾ ਦੇ ਵਿੱਚ ਆ। ਤੇ ਸਾਹਿਬ ਕਹਿੰਦੇ ਆ ਕਵਨ ਗੁਣ ਪ੍ਰਾਨ ਪਤ ਮਿਲੋ ਮੇਰੀ ਮਾਈ, ਮੈਂ ਇਹ ਪ੍ਰਾਣਾਂ ਦਾ ਪਤੀ ਵਾਹਿਗੁਰੂ ਜਿਹੜਾ ਉਹ ਕਿਹੜੇ ਗੁਣ ਨੇ ਜਿਨ੍ਹਾਂ ਨਾਲ ਮੈਂ ਉਹਨੂੰ ਮਿਲਾਂ ਤੇ ਉਹਦੇ ਨਾਲ ਮੈਂ ਆਪਾ ਅਭੇਦ ਕਰ ਸਕਾਂ। ਰੂਪਹੀਨ ਬੁੱਧ ਬਲਹੀਣੀ, ਨਾ ਤਾਂ ਮੇਰਾ ਰੂਪ ਚੰਗਾ, ਇਹ ਤੋਂ ਵੀ ਹੀਣੀ, ਮੇਰੇ ਕੋਲ ਬੁੱਧੀ ਵੀ ਨਹੀਂ, ਬਲ ਤਾਕਤ ਵੀ ਹੀਨਤਾਈ, ਮੇਰੇ ਕੋਲ ਤਾਕਤ ਵੀ ਨਹੀਂ। ਔਰ ਮੋਹਿ ਪਰਦੇਸਨ ਦੂਰ ਤੇ ਆਈ, ਅਸੀਂ ਪਰਦੇਸ ਸਮਨੇ ਦੂਜੇ ਦੇਸ਼ ਵਿੱਚੋਂ ਆਇਆ ਹੈ। ਮਹਾਰਾਜ ਵੀ ਕਹਿੰਦੇ ਮਨ ਦੇਸ ਵਿਦੇਸੀਆੜੇ ਸਾ ਨੇੜੇ ਦਿੰਦੀ, ਪਤਾ ਨਹੀਂ ਕਿੱਥੋਂ ਕੁ ਚੱਲੇ ਆ, ਕਦੋਂ ਦੇ ਚੱਲੇ ਆ, ਕਿੰਨੀਆਂ ਜੂਨੀਆਂ ਵਿਧੀ ਆਏ ਆ ਤੇ ਕਿੰਨਾ ਕਿੰਨਾ ਇੱਕ ਇੱਕ ਜੂਨੀ ਵਿੱਚ ਸਮਾਂ ਕੱਟਿਆ ਹੈ, ਬੜੇ ਲੰਮੇ ਸਮੇਂ ਤੋਂ ਚੱਲੇ ਆ। ਅੱਜ ਗੁਰੂ ਕੋਲ ਇਸ ਜੂਨੀ ਵਿੱਚ, ਮਨੁੱਖਾ ਜੂਨੀ ਵਿੱਚ ਆ ਕੇ ਸਬਬ ਮਿਲਿਆ। ਗੁਰੂ ਅੱਗੇ ਜੋਦੜੀਆਂ ਕਰੀਏ, ਮਨੁੱਖਾ ਜੂਨੀ ਪਾ ਕੇ ਵੀ ਸਾਰਿਆਂ ਨੂੰ ਇਹ ਸਬਬ ਕਾਰਨ ਸਮਾਂ ਨਹੀਂ ਜੇ ਮਿਲਦਾ ਕਿ ਉਹ ਗੁਰੂ ਦਾ ਜਸ ਗਾ ਸਕੇ, ਗੁਰੂ ਦੀ ਸੇਵਾ ਕਰ ਸਕੇ, ਗੁਰੂ ਦਾ ਸਿਮਰਨ ਕਰ ਸਕੇ, ਸਤ ਸੰਗਤ ਕਰ ਸਕੇ। ਇਹ ਸਾਰਿਆਂ ਨੂੰ ਸਮਾਂ ਨਹੀਂ ਜੇ ਮਿਲਦਾ। ਜਿਨ੍ਹਾਂ ਨੂੰ ਮਿਲ ਗਿਆ ਕਹਿੰਦੇ ਉਹ ਅੰਦਰੋਂ ਜੁੜ ਜਾਓ ਗੁਰੂ ਵੱਲ ਨੂੰ। ਮੋਹਿ ਪਰਦੇਸਨ ਦੂਰ ਤੇ ਆਈ, ਨਾਹਿਨ ਦਰਬ ਨਾ ਜੋਬਨ ਮਾਤੀ। ਮਹਾਰਾਜ ਨਾ ਕੋਈ ਧਨ ਨਾ ਜਵਾਨੀ ਦੇ, ਔਰ ਜਿਹੜੇ ਆ ਮਸਤੀ ਦੇ ਆਲਮ ਵਿੱਚ ਮਸਤ ਹੋਏ ਪਏ ਹਾਂ, ਮਹਾਰਾਜ ਮੇਰੇ ਪੱਲੇ ਕੁਝ ਨਹੀਂ। ਮੋਹਿ ਅਨਾਥ ਕੀ ਕਰੋ ਸਮਾਈ। ਅਨਾਥ ਹੁੰਦਾ ਹੈ ਯਤੀਮ, ਜਿਹਦਾ ਮਾਲਕ ਮਾਤਾ ਪਿਤਾ ਕੋਈ ਨਹੀਂ। ਮਹਾਰਾਜ ਇਹ ਸੰਸਾਰ ਵਿੱਚ ਮੇਰਾ ਕੋਈ ਨਹੀਂ, ਮੇਰੇ ਤੇ ਕਿਰਪਾ ਕਰੋ, ਮੇਰੀ ਤੁਹਾਡੇ ਚਰਨਾਂ ਨਾਲ ਬਣ ਆਵੇ, ਮੈਂ ਜੁੜ ਜਾਵਾਂ। ਨਰਮਾਨਤਾ ਵਿੱਚ ਆ ਕੇ ਗੁਰੂ ਅੱਗੇ ਬੇਨਤੀ ਕਰ ਕਿ ਹੇ ਮੇਰੇ ਦਾਤਾ, ਸਭ ਅਵਗਣ ਮੈਂ ਗੁਣ ਨਹੀਂ ਕੋਈ। ਇਹ ਨਾ ਆਖੀਏ ਅਸੀਂ ਜਦੋਂ ਗੱਲ ਕਰਦੇ ਆ ਨਾ ਜੀ ਆਪਣੇ ਗੁਣ ਗਿਣਾਉਣੇ ਆ, ਕਿਤੇ ਚਾਰ ਬੰਦਿਆਂ 'ਚ ਗੱਲ ਕਰੀਏ, ਮਹਾਰਾਜ ਕੋਲ ਕਰੀਏ, ਬਈ ਮੈਂ ਲੰਗਰ ਲਾਏ, ਮੈਂ ਆਹ ਕੀਤਾ, ਮੈਂ ਉਹ ਕੀਤਾ, ਮੈਂ ਆਹ, ਜਿੰਨੀਆਂ ਚੰਗੀਆਂ ਗੱਲਾਂ ਹੁੰਦੀਆਂ ਨਾ ਉਹ ਦੱਸਦੇ ਨੇ, ਤੇ ਜਿੰਨੇ ਬੁਰੇ ਕਰਮ ਹੁੰਦੇ ਨੇ ਉਹ ਨਹੀਂ ਦੱਸੇ। ਮਹਾਰਾਜ ਮੇਰੇ ਵਿੱਚ ਅਵਗਣ ਨੇ, ਗੁਣ ਕੋਈ ਨਹੀਂ। ਤੇ ਭੱਟ ਸਾਹਿਬ ਵੀ ਕਹਿੰਦੇ ਨੇ ਕਿ ਹਮ ਅਵਗਣ ਭਰੇ, ਔਰ ਮੈਂ ਅਵਗਣਾਂ ਨਾਲ ਭਰਿਆ। ਤੇ ਬਾਬਾ ਫਰੀਦ ਸਾਹਿਬ ਵੀ ਕਹਿੰਦੇ ਕਿ ਗੁਣ ਹੀ ਭਰਿਆ ਮੈਂ ਫਿਰਾ, ਲੋਕ ਕਹੈ ਦਰਵੇਸ਼। ਮੈਂ ਤਾਂ ਔਗਣਾਂ ਨਾਲ ਭਰਿਆ, ਲੋਕ ਕਹਿੰਦੇ ਫਕੀਰ ਏ, ਇਹ ਪ੍ਰਮਾਤਮਾ ਦਾ ਫਕੀਰ ਏ, ਰੱਬ ਦਾ ਫਕੀਰ ਏ। ਕਹਿਣ ਲੱਗੇ ਸਭ ਅਵਗਣ ਮੈਂ ਗੁਣ ਨਹੀਂ ਕੋਈ, ਮੇਰੇ ਵਿੱਚ ਗੁਣ ਨਹੀਂ, ਸਾਰੇ ਅਵਗਣ ਨੇ। ਕਿਉਂ ਕਰ ਕੰਤ ਮਿਲਾਵਾ ਹੋਈ, ਕਿਵੇਂ ਮਾਲਕ ਨਾਲ ਮਿਲਿਆ ਜਾਏਗਾ? ਅਵਗੁਣਾਂ ਨਾਲ ਮਿਲਾਪ ਨਹੀਂ ਹੋਣਾ ਉਸ ਮਾਲਕ ਵਾਹਿਗੁਰੂ ਦੇ ਨਾਲ। ਨਾ ਮੈਂ ਰੂਪ ਨਾ ਬੰਕੇ ਨੈਣਾ, ਨਾ ਮੇਰਾ ਸੁੰਦਰ ਸਰੂਪ ਹੈ ਕਿ ਜਿਹਦੇ ਕਰਕੇ ਪਰਿਪੂਰਨ ਪਰਮਾਤਮਾ ਰਹਿਮਤ ਦੀ ਨਜ਼ਰ ਕਰੇ। ਨਾ ਮੇਰੇ ਕੋਲ ਸੁੰਦਰ ਉਹ ਨੇਤਰ ਨੇ ਜਿਨ੍ਹਾਂ ਨਾਲ ਮੈਂ ਦੀਦਾਰ ਕਰ ਸਕਾਂ ਪਰਮਾਤਮਾ ਦਾ। ਨਾ ਕੁੱਲ ਢੰਗ ਨਾ ਮੀਠੇ ਬੈਣਾ, ਨਾ ਕੋਈ ਉੱਚੀ ਕੁੱਲ ਆ ਕਿ ਜਿਹਦੇ ਨਾਲ ਮਾਲਕ ਨੂੰ ਮਿਲਿਆ ਜਾਏ, ਨਾ ਚੰਗਾ ਕੋਈ ਢੰਗ ਏ, ਨਾ ਮੇਰੇ ਕੋਲ ਕੋਈ ਚੰਗੇ ਬੋਲ ਨੇ ਰਸਨਾ ਵਿੱਚ ਕਿ ਮਿੱਠੇ ਬੋਲ ਹੋਣ, ਮੈਂ ਪਰਮਾਤਮਾ ਦੀ ਖਿਦਮਤ ਵਿੱਚ ਬੋਲਾਂ ਤੇ ਪਰਮਾਤਮਾ ਉਹਨਾਂ ਬੋਲਾਂ ਨੂੰ ਸੁਣ ਕੇ ਪ੍ਰਸੰਨ ਹੋ ਜਾਵੇ, ਮੇਰੇ ਤੇ ਰਹਿਮਤ ਕਰੇ। ਕਹਿੰਦੇ ਮੇਰੇ ਕੋਲ ਤਾਂ ਕੁਝ ਨਹੀਂ, ਜੇ ਬੋਲ ਨੇ ਇਹ ਮਾਲਕ ਦੇ ਨੇ, ਨਜ਼ਰ ਏ ਮਾਲਕ ਦੀ ਏ, ਔਰ ਚਿੱਤ ਚਿਤਵਦਾ ਤੇ ਮਾਲਕ ਦਾ ਦਿੱਤਾ ਹੈ। ਉਹ ਅੱਤ ਦੀ ਨਿਮਰਤਾ ਦੇ ਨਾਲ ਪ੍ਰਭੂ ਨੂੰ ਅਰਾਧ ਕਿ ਪ੍ਰਭੂ ਮੇਰੇ ਤੇ ਕਿਰਪਾ ਕਰੋ, ਮੇਰੇ ਤੇ ਰਹਿਮਤ ਕਰੋ, ਮੈਨੂੰ ਚਰਨੀ ਲਾਵੋ ਔਰ ਮੇਰੇ ਤੇ ਰਹਿਮਤ ਕਰੋ, ਮੇਰੇ ਕੋਲ ਕੁਝ ਵੀ ਨਹੀਂ ਹੈ ਜੋ ਮੇਰੇ ਨਾਲ ਤੁਰ ਸਕੇ, ਮੇਰੀ ਸਹਾਇਤਾ ਕਰ ਸਕੇ, ਇਸ ਕਰਕੇ ਪ੍ਰਭੂ ਤੇਰੇ ਚਰਨਾਂ ਵਿੱਚ ਆਇਆ। ਮਹਾਰਾਜ ਕਹਿੰਦੇ ਕਿਸ ਨਲ ਕੀਚੈ ਦੋਸਤੀ ਸਭ ਜਗ ਚੱਲਣ ਹਾਰ। ਮਿੱਤਰਤਾ ਹੀ ਉਹਦੇ ਨਾਲ ਪਾਓ ਜਿਹੜਾ ਕਦੇ ਨਾ ਆਵਹਿ ਨਾ ਜਾਹੇ, ਨਾ ਉਹ ਆਉਂਦਾ ਹੈ, ਨਾ ਉਹ ਕਿਤੇ ਜਾਂਦਾ ਹੈ, ਬਸ ਆਪਣੇ ਆਪ 'ਚ ਬਦਲਾਓ ਲਿਆ ਕੇ ਮਾਲਕ ਦਾ ਰੂਪ ਹੋ ਜਾਣਾ ਹੈ। ਇਸ ਸਰੀਰ ਨੂੰ ਛੱਡ ਕੇ, ਇਸ ਉਪਾਧੀ ਨੂੰ ਛੱਡ ਕੇ ਪ੍ਰਭੂ ਵਾਲੀ ਉਪਾਧੀ ਨੂੰ ਧਾਰਨ ਕਰ ਲੈਣਾ ਹੈ, ਫਿਰ ਸਰਬ ਵਿਆਪਕ ਹੋ ਜਾਣਾ ਹੈ, ਕਿਉਂਕਿ ਉਹ ਸਰਬ ਵਿਆਪਕ ਹੈ, ਸਰਬ ਗਿਆਤਾ ਹੈ, ਉਹ ਸਾਰਿਆਂ ਨੂੰ ਦੇਖਦਾ ਹੈ। ਸਾਡੀ ਨਜ਼ਰ ਕੁਝ ਤੱਕ ਹੈ ਔਰ ਉਹਦੀ ਨਜ਼ਰ ਸਾਰਿਆਂ ਦੇ ਉੱਪਰ ਹੈ, ਸਾਰੇ ਦੇਸ਼ਾਂ ਦੇ ਵਿੱਚ ਹੈ, ਉਹਦੇ ਵਿੱਚ ਮਿਲ ਕੇ ਉਹਦਾ ਰੂਪ ਹੋ ਜਾਣਾ ਹੈ। ਉਹ ਯਤਨ ਕਰੀਏ ਕੁਝ ਨਾ ਕੁਝ ਜੁੜਨ ਦਾ, ਗੁਰੂ ਦੇ ਮਾਰਗ ਤੇ ਤੁਰਨ ਦਾ, ਸਾਡਾ ਆਇਆ ਸਫਲਾ ਹੋ ਸਕੇ। ਬੇਅੰਤ ਭੁੱਲਾਂ ਦੀ ਖਿਮਾ, ਗਰੀਬ ਨਵਾਜ ਦਾਤਾਰ ਪ੍ਰਭੂ ਜੀ ਦੇ ਬਚਨ ਜਨ ਕੀ ਹਿਰਦਿਆਂ ਅੰਦਰ ਵਸਾਵਣੇ। ਦਾਸ ਤੋਂ ਵਿਚਾਰਾਂ ਕਰਦਿਆਂ ਹੋਇਆਂ ਸੰਖੇਪ ਰੂਪ ਅੰਦਰ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਜਾਂਦੀਆਂ ਨੇ। ਸਤਿਗੁਰੂ ਸੱਚੇ ਪਾਤਸ਼ਾਹ, ਆਪ ਸਤਿਗੁਰੂ ਕੀ ਸੰਗਤ ਬਖਸ਼ਣ ਯੋਗੋਂ ਅੱਗੇ ਤੋਂ ਸ੍ਰੇਸ਼ਟ ਮਤ ਬੁੱਧੀ ਬਖਸ਼ਿਸ਼ ਕਰਨੀ, ਕਿਉਂਕਿ ਭਾਈ ਸਾਹਿਬ ਦੇ ਬਚਨ ਬੜੇ ਗੋਝ ਨੇ, ਬੜੀਆਂ ਲੰਬੀਆਂ ਵਿਚਾਰਾਂ ਹੈ, ਇੱਕ ਇੱਕ ਬਚਨ ਅੰਦਰ ਬੜਾ ਬੜਾ ਲੰਬਾ ਸਿਧਾਂਤ ਹੈ। ਮੇਰੇ ਕੋਲ ਤਾਂ ਇੰਨੀ ਬੁੱਧੀ ਨਹੀਂ ਕਿ ਮੈਂ ਉਹਨਾਂ ਦਾ ਮੁਕੰਮਲ ਰੂਪ ਚ ਖੁਲਾਸਾ ਕਰ ਸਕਾਂ। ਜਿੰਨੀ ਕੁ ਸਤਿਗੁਰੂ ਔਰ ਆਪ ਗੁਰੂ ਕੀ ਸੰਗਤ ਕਿਰਪਾ ਕਰਦੇ ਹੋ, ਉਸ ਦੇ ਮੁਤਲਕ ਪੜ੍ਹ ਪੜ੍ਹਾ ਕੇ ਆਪ ਦੇ ਸਮਕਸ਼ ਵਿਚਾਰ ਰੱਖਣ ਦਾ ਯਤਨ ਹੈ। ਇੰਨੀਆਂ ਬੇਨਤੀਆਂ ਪ੍ਰਵਾਨ, ਅਰਦਾਸ ਅੰਦਰ ਸ਼ਾਮਲ ਹੋਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।